ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar ਦਾ ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਚੌਵੀ ਸਤੰਬਰ ਦੋ ਹਜ਼ਾਰ ਪੱਚੀ ਤੇ ਟਾਈਮ ਛੇ ਵੱਜ ਕੇ ਕੋਈ ਪੱਚੀ ਛੱਬੀ ਮਿੰਟ ਹੋਏ ਨੇ। ਅੱਜ ਜਿਸ ਚੌਂਕ 'ਚ ਆਪਾਂ ਖੜੇ ਆ, ਆ ਰੋਡ ਬਾਦਲ ਰੋਡ ਵੱਜਦੀ ਹੈ, ਬਾਦਲ ਰੋਡ ਹੋ ਗਈ ਹੈ ਨਾ, ਇੱਧਰ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ, ਇੱਧਰ ਏਮਸ, ਡੱਬਵਾਲੀ ਹਨਾ, ਆਹ ਸਿਟੀ ਨੂੰ ਐਂਟਰ ਕਰਦੀ ਹੈ। ਇੱਕ ਟੀ ਪੁਆਇੰਟ ਬਣ ਜਾਂਦਾ। ਇੱਥੋਂ ਟ੍ਰੈਫਿਕ ਐਕਚੁਅਲ ਦੇ ਵਿੱਚ ਬਹੁਤ ਸੀਗੀ ਹਨਾ, ਤੇ ਕਿਉਂਕਿ ਲਾਈਟਸ ਨਹੀਂ ਸੀ ਲੱਗੀਆਂ ਹੋਈਆਂ ਇੱਥੇ, ਤੇ ਬੜੀ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਵੀ ਕੋਈ ਕਿੱਧਰੋਂ ਆ ਰਿਹਾ, ਕੋਈ ਕਿੱਧਰੋਂ ਆ ਰਿਹਾ। ਇੱਥੇ ਟੀ ਪੁਆਇੰਟ ਸੀਗਾ ਤੇ ਇੱਥੇ ਕਾਫੀ ਲੜਾਈਆਂ ਝਗੜੇ ਵੀ ਹੋ ਜਾਂਦੇ ਸੀ ਕਈ ਵਾਰੀ, ਇੱਕ ਦੂਸਰੇ 'ਚ ਗੱਡੀ ਵੀ ਵੱਜਦੀ ਸੀਗੀ ਤੇ ਕਾਫੀ ਹੋ ਜਾਂਦਾ ਹੁੰਦਾ ਸੀ। ਸੋ ਇਸ ਕਰਕੇ ਚਲੋ ਚੰਗਾ ਹੋਇਆ, ਮੈਂ ਕਿਹਾ ਵੀ ਮੈਂ ਤੁਹਾਨੂੰ ਦੱਸ ਦਿਆਂ ਵੀ ਵਧੀਆ ਗੱਲ ਵੀ ਦਿਖਾ ਦੇਣੀ ਚਾਹੀਦੀ ਹੈ ਵੀ ਸਾਡੇ ਸ਼ਹਿਰ ਦੇ ਵਿੱਚ ਚਾਰੋਂ ਪਾਸਿਓਂ ਹੁਣ ਤੁਸੀਂ ਇਹ ਦੇਖੋ। ਚੰਗੀ ਗੱਲ ਇੱਕ ਹੋਰ ਜਿਹੜੀ ਤੁਹਾਨੂੰ ਪਤਾ ਬਠਿੰਡੇ ਦੇ ਵਿੱਚ ਜਿਹੜੀ ਬਠਿੰਡੇ 'ਚ ਜਿਹੜੀਆਂ ਲਾਈਟਾਂ ਲੱਗੀਆਂ ਸ਼ਹਿਰ ਦੇ ਵਿੱਚ, ਉਹਦੇ 'ਚ ਉਹ ਚੀਜ਼ ਹੈ ਨਹੀਂ। ਉਹਦੇ 'ਚ ਕਿਹੜੀ ਚੀਜ਼ ਵੀ ਜਿਵੇਂ ਹੁਣ ਤੁਸੀਂ ਦੇਖੋ ਕਿ ਮੈਂ ਹੁਣੇ ਦੇਖਿਆ ਸੀ ਇੱਥੇ ਨਾ, ਜਿਵੇਂ ਰੈੱਡ ਲਾਈਟ ਹੈ ਨਾ, ਇਧਰਲੇ ਪਾਸੇ ਲਿਖਿਆ ਨਾਲ ਆਇਆ ਪਹਿਲਾਂ ਵੀ ਸਟਾਪ ਹਨਾ, ਜਦੋਂ ਰੈੱਡ ਲਾਈਟ ਸ਼ੁਰੂ ਹੋਈ, ਫਿਰ ਜਦੋਂ ਇਧਰੋਂ ਗ੍ਰੀਨ ਲਾਈਟ ਸ਼ੁਰੂ ਹੋਈ ਕਿਸੇ ਵੀ ਪਾਸਿਓਂ ਤਾਂ ਉਹਦੇ ਨਾਲ ਆ ਜਾਂਦਾ ਗੋ। ਮਤਲਬ ਅੱਛੀ ਚੀਜ਼ ਹੈ ਵੀ ਪਤਾ ਲੱਗ ਗਿਆ ਵੀ ਚਲੋ ਵੀ ਜਾਓ ਜੀ, ਹੁਣ ਹੋ ਗਈ ਤੁਹਾਡੀ ਗ੍ਰੀਨ। ਆਹ ਹੁਣ ਤੁਸੀਂ ਦੇਖੋ ਸੈਕਿੰਡ ਗਿਣੋ ਹੋ ਰਹੇ ਨੇ ਨਾ, ਤਾਂ ਇਹਦੇ ਵਿੱਚ ਨਾਲ ਆਏਗਾ ਇਹ ਇੱਕ ਦੋ, ਇਹ ਆ ਦੇਖੋ ਯੈਲੋ ਹੋ ਗਈ, ਇਹ ਸਟਾਪ। ਆਹ ਚੀਜ਼ ਹੈ ਜਿਹੜੀ ਨਾ, ਇਹ ਮੈਨੂੰ ਲੱਗਦਾ ਇੱਥੇ ਬਹੁਤ ਵਧੀਆ। ਪਰ ਮੈਂ ਤੁਹਾਨੂੰ ਨਾਲ ਨਾਲ ਡਿਪਾਰਟਮੈਂਟਸ ਨੂੰ ਨਾ ਇੱਕ ਗੱਲ ਹੋਰ ਦੱਸਣਾ ਚਾਹੁੰਦਾ। ਲਾਈਟਾਂ ਲੱਗ ਗਈਆਂ, ਬਹੁਤ ਵਧੀਆ ਹੋ ਗਿਆ, ਪਰ ਇੱਥੋਂ ਦੇ ਇਸ ਰੋਡ ਦੇ ਹਾਲਾਤ ਤੁਸੀਂ ਦੇਖੋ। ਇਧਰਲੇ ਪਾਸੇ ਸਟਾਪ ਹੋ ਲੈਣ ਦਿਓ ਤਾਂ ਤੁਹਾਨੂੰ ਮੈਂ ਦਿਖਾਵਾਂ। ਆਹ ਦੇਖੋ, ਜਦੋਂ ਇਧਰੋਂ ਕੋਈ ਗੱਡੀ ਆਉਂਦੀ ਨਾ, ਆਹ ਪੱਥਰ, ਇਹਨਾਂ ਤੋਂ ਜਿਹੜੀਆਂ ਗੱਡੀਆਂ ਸਲਿੱਪ ਕਰਦੀਆਂ, ਦੇਖੋ ਆਹ ਸਾਰਾ ਆਹ ਸਾਰਾ ਇਹਨਾਂ ਤੋਂ ਗੱਡੀਆਂ ਸਲਿੱਪ ਕਰਦੀਆਂ। ਇਹਨਾਂ ਦਾ ਕੋਈ ਜੇ ਤੁਸੀਂ ਹੱਲ ਕਰਦੇ ਹੋ ਤਾਂ ਮੈਨੂੰ ਲੱਗਦਾ ਜ਼ਿਆਦਾ ਬਿਹਤਰ ਹੈ, ਕਿਉਂਕਿ ਇੱਥੋਂ ਇਹ ਇਹਨਾਂ ਦਾ ਕੁਝ ਵੀ ਨਹੀਂ। ਤੁਹਾਨੂੰ ਮੈਂ ਹੋਰ ਲੈ ਕੇ ਚੱਲਦਾ, ਆਜੋ ਇੱਕ ਵਾਰੀ ਥੋੜਾ ਪਾਸੇ ਹੋ ਲੈਣ ਦਿਓ ਤਾਂ ਤੁਹਾਨੂੰ ਮੈਂ ਦਿਖਾਵਾਂ। ਇੱਥੇ ਟੋਏ ਨੇ, ਇਹਦਾ ਇਲਾਜ ਕਿਹਨੇ ਕਰਨਾ ਹੈ ਵੀ ਲੋਕੀ ਜਿਹੜੇ ਨੇ ਇੱਥੋਂ ਬੈਲੈਂਸ ਨਾ ਵਿਗੜੇ। ਗੱਡੀਆਂ ਜਦੋਂ ਬੰਦਾ ਇੱਕਦਮ ਮੋੜਦਾ, ਸਲੋ ਕਰਦਾ, ਤਾਂ ਇੱਕ ਪਿਛਲੀ ਗੱਡੀ ਹੈ ਜਿਹੜੀ ਉਹ ਵਿੱਚ ਆ ਕੇ ਵੱਜਦੀ ਹੈ। ਸੋ ਮੈਂ ਤੁਹਾਨੂੰ ਇਹ ਵੀ ਦਿਖਾ ਦਿਆਂ, ਆਹ ਦੇਖੋ ਇਧਰੋਂ ਜਿਹੜੀ ਗੱਡੀ ਆਈ ਆ, ਹੁਣ ਇੱਥੋਂ ਕਿੰਨੀ ਨੀਵੀਂ ਹੈ ਸਾਰਾ ਇੱਥੋਂ ਆ ਆਹ ਦੇਖ ਲਓ, ਆਹ ਦੇਖੋ ਕਿੰਨਾ ਜ਼ਿਆਦਾ ਨੁਕਸਾਨ ਆ, ਕਿਉਂਕਿ ਗੱਡੀਆਂ ਇੱਥੋਂ ਆਉਂਦੀਆਂ, ਹੈਵੀ ਗੱਡੀਆਂ, ਲੋਡਡ ਗੱਡੀਆਂ ਹੁੰਦੀਆਂ, ਤੇ ਇੱਥੇ ਆ ਐਡਾ ਟੋਇਆ ਜਿਹੜਾ ਬਣਿਆ ਪਿਆ, ਇਹ ਨੁਕਸਾਨ ਹੈ ਜਿਹੜਾ ਇਹ ਦਿੰਦਾ। ਦੇਖੋ ਤੁਸੀਂ ਹੁਣ ਉਹ ਗੱਡੀ ਉੱਤੋਂ ਦੀ ਮੁੜ ਕੇ ਲਿਆਇਆ, ਇੱਥੇ ਦੇਖਿਓ ਤੁਸੀਂ ਹਾਲਾਤ ਕੀ ਬਣਦੇ ਨੇ।
ਦੇਖਿਆ ਇਹਦਾ ਕੀ ਹੱਲ ਹੈ? ਡਿਪਾਰਟਮੈਂਟ ਇਹਦੇ ਬਾਰੇ ਕੀ ਸੋਚਦੇ ਨੇ ਕਿ ਐਦਾਂ ਹੀ ਲੋਕ ਆਪਣੀਆਂ ਗੱਡੀਆਂ ਜਿਹੜੀਆਂ ਨੇ ਤੜਵਾਉਂਦੇ ਰਹਿਣਗੇ, ਇਹ ਪੱਥਰ ਹੈ ਜਿਹੜੇ ਇੱਥੋਂ ਬੁੜਕਦੇ ਰਹਿਣਗੇ, ਲੋਕਾਂ ਦੇ ਸਿਰਾਂ 'ਚ ਵੱਜਦੇ ਰਹਿਣਗੇ, ਸਲਿੱਪ ਹੋਣਗੇ ਸਕੂਟਰ ਮੋਟਰਸਾਈਕਲ, ਕਿਉਂਕਿ ਚੌਂਕ ਨੋ ਡਾਊਟ ਆ ਜਿਹੜਾ ਟੀ ਪੁਆਇੰਟ ਸੀ ਬਹੁਤ ਵਧੀਆ ਹੋ ਗਿਆ ਨਾ, ਪਰ ਆ ਇੰਨੇ ਕੁ ਹਾਲਾਤ ਆ ਦੇਖੋ ਤੁਸੀਂ ਇੱਥੋਂ ਆ ਦੇਖਿਓ, ਆਹ ਦੇਖ ਲਓ, ਆਹ ਦੇਖੋ, ਆ ਪੱਥਰ ਨੇ ਸਾਰੇ। ਇਹਨਾਂ ਤੋਂ ਜਦੋਂ ਕੋਈ ਵੀ ਟਾਇਰ ਹੈ ਜਿਹੜਾ ਇਹ ਵੱਜੂਗਾ ਤਾਂ ਭਾਜੀ ਬਲਾਸਟ ਹੀ ਕਰੂਗਾ, ਬਰਸਟ ਹੋਊਗਾ ਨਾ। ਸੋ ਇਸ ਕਰਕੇ ਇਹ ਇਹ ਹਾਲਾਤ ਹੈ। ਫਿਰ ਜੇ ਮੈਂ ਇੱਥੋਂ ਦੇਖਿਆ ਸੀ ਸਾਹਮਣੇ ਸ਼ਾਪ ਹੈ ਜਿਹੜੀ, ਉਹਦੇ ਵੀ ਹਾਲਾਤ ਜਿਹੜੇ ਸੀਗੇ, ਹੁਣ ਇੱਥੋਂ ਸਲਿੱਪਰੀ ਹੈ ਟੱਟ ਟੋਟਲ। ਇੱਥੋਂ ਜਿਹੜੀ ਗੱਡੀ ਆ ਦੇਖੋ, ਕੋਈ ਵੀ ਗੱਡੀ ਆਊਗੀ ਨਾ, ਇਹ ਬ੍ਰੇਕ ਲਾਉਂਦੀ ਤੇ ਇਹਦੇ ਤੋਂ ਪੂਰੀ ਸਲਿੱਪ ਕਰਦੀ ਹੈ। ਮੈਂ ਇੱਥੇ ਇੱਕ ਦੇਖਿਆ ਸ਼ੀਸ਼ਾ ਜਿਹੜਾ ਇਹਨਾਂ ਪੱਥਰਾਂ ਕਾਰਨ ਆ ਸ਼ੀਸ਼ਾ ਦੇਖੋ ਟੁੱਟਿਆ ਹੋਇਆ। ਤੁਹਾਨੂੰ ਮੈਂ ਇੱਕ ਵਾਰੀ ਸ਼ੀਸ਼ਾ ਦਿਖਾ ਦਿਆਂ। ਇਹ ਕੋਈ ਡਿਜ਼ਾਈਨ ਨਹੀਂ ਹੈਗਾ ਜੇ ਤੁਸੀਂ ਸੋਚੋ ਵੀ ਡਿਜ਼ਾਈਨ ਹੈ। ਸਰ ਹੱਥ ਵੀ ਨਹੀਂ ਲਾਣਾ। ਆ ਦੇਖੋ, ਆ ਸ਼ੀਸ਼ਾ ਕਿਵੇਂ ਇੱਥੋਂ ਟੁੱਟਿਆ ਹੋਇਆ। ਆਪਣਾ ਛੋਟੇ ਵੀਰ ਇਹ ਹੈ, ਕੀ ਨਾਮ ਹੈ?
ਕਾਰਤਿਕ।
ਕਾਰਤਿਕ। ਇਹ ਸ਼ੀਸ਼ਾ ਕਿਵੇਂ ਟੁੱਟਿਆ?
ਇਹ ਗੱਡੀਆਂ ਲੰਘਦੀਆਂ ਵੱਡੀਆਂ ਇੱਥੋਂ, ਪੱਥਰ ਵੱਜਦੇ ਆ ਇੱਥੇ ਸਾਰੇ।
ਹੂੰ
ਚੌਥੀ ਵਾਰ ਟੁੱਟ ਗਿਆ ਇਹ।
ਹੈ ਚੌਥੀ ਵਾਰੀ?
ਚੌਥੀ ਵਾਰ ਟੁੱਟਿਆ ਇਹ। ਹਾਂਜੀ।
ਕਿੰਨੇ ਪੈਸੇ ਲੱਗਦੇ ਇੱਕ ਵਾਰੀ ਲਵਾਉਣ ਤੇ?
ਇਹ ਕਿੰਨੇ ਲੱਗਦਾ? ਹਾਂਜੀ, ਦਸ ਪੰਦਰਾਂ ਹਜ਼ਾਰ ਰੁਪਏ ਲੱਗਦਾ ਜੀ।
ਅੱਛਾ, ਬਾਊ ਜੀ ਦੱਸ ਰਹੇ ਸੀਗੇ।
ਹਾਂਜੀ।
ਕੋਈ ਨਹੀਂ ਬਾਊ ਜੀ, ਤੁਸੀਂ ਦੱਸ ਦਿਓ ਜੇ ਤੁਹਾਡੀ ਹੈ। ਕੀ ਨਾਮ ਤੁਹਾਡਾ?
ਰਵਿੰਦਰਨਾਥ ਹੈ ਜੀ।
ਰਵਿੰਦਰਨਾਥ।
ਹਾਂਜੀ ਹਾਂ,
ਰਵਿੰਦਰ ਜੀ, ਇਹ ਮੁੰਡਾ ਦੱਸ ਰਿਹਾ ਛੋਟਾ ਬੱਚਾ ਵੀ ਇਹ ਦਸ ਪੰਦਰਾਂ ਹਜ਼ਾਰ ਰੁਪਏ ਲੱਗਦਾ ਤੇ ਚੌਥੀ ਵਾਰੀ ਟੁੱਟ ਚੁੱਕਿਆ ਪੱਥਰ ਵੱਜ ਕੇ।
ਹਾਂਜੀ। ਚੌਥੀ ਵਾਰ ਜੀ। ਪੱਥਰ ਵੱਜ ਕੇ ਜੀ। ਜਦੋਂ ਪੱਥਰ ਵੱਜਦਾ ਉਦੋਂ ਐਦਾਂ ਲੱਗਦਾ ਵੀ ਜਿਵੇਂ ਗੋਲੀ ਚੱਲੀ ਹੁੰਦੀ ਹੈ।
ਅੱਛਾ।
ਔਰ ਦੋ ਤਿੰਨ ਵਾਰ ਤਾਂ ਸ਼ੀਸ਼ਾ ਇਸ ਟਾਈਮ ਤਾਂ ਖੜਾ ਹੈ ਇਹ, ਦੋ ਤਿੰਨ ਵਾਰੀ ਤਾਂ ਸ਼ੀਸ਼ਾ ਨੀਚੇ ਹੀ ਗਿਰ ਗਿਆ ਵੀ ਕਈ ਵਾਰ ਚੋਟ ਲੱਗਣ ਦਾ ਵੀ ਡਰ ਰਹਿੰਦਾ ਇਹਦੇ ਨਾਲ।
ਹੂੰ ਸਰ ਮੈਂ ਮੈਂ ਉਹੀ ਕਹੀ ਹੈ ਨਾ ਵੀ ਚਲੋ ਇਸ 'ਚ ਵੀ ਸ਼ੁਕਰ ਮਨਾਓ ਵੀ ਪੱਥਰ ਬੁੜਕਿਆ ਤੇ ਸ਼ੀਸ਼ੇ ਤੇ ਵੱਜਿਆ, ਤੇ ਜੇ ਕਿਸੇ ਦੇ ਸਿਰ 'ਚ ਵੱਜ ਗਿਆ ਉਹਦਾ ਕੀ ਹਾਲ ਹੋਊਗਾ ਬਾਊ ਜੀ?
ਉਹਦਾ ਤਾਂ ਫਿਰ ਰੱਬ ਹੀ ਜਾਣਦਾ ਜੀ,
ਉਹਦਾ ਰੱਬ ਜਾਣੇ। ਸੋ ਰੱਬ ਰੱਖਾ।
ਰੱਬ ਰਾਖਾ।
ਸੋ ਮਕਸਦ ਮੇਰਾ ਇਹ ਹੈ ਬ੍ਰਦਰ ਵੀ ਜੇ ਇੱਥੇ ਲਾਈਟਾਂ ਲਾਤੀਆਂ ਅਸੀਂ, ਵਧੀਆ ਗੱਲ ਹੈ, ਸਟਾਪ ਹਨਾ, ਰੁਕ ਜਾਓ, ਚੱਲ ਪੋ, ਪਰ ਆ ਜਿਹੜਾ ਟੀ ਪੁਆਇੰਟ ਤੇ ਇਧਰਲੇ ਪਾਸਿਓਂ ਇੰਨੇ ਪੱਥਰ ਨੇ, ਇਹਨੂੰ ਕਿਹਨੇ ਸਾਫ਼ ਕਰਨਾ? ਕੋਈ ਬਾਹਰੋਂ ਤਾਂ ਬੰਦੇ ਆਉਣੇ ਨਹੀਂ, ਲੋਕਲ ਸੁਣਦੇ ਨਹੀਂ, ਬੰਦਾ ਜਾਵੇ ਤੇ ਜਾਵੇ ਕਿੱਧਰ? ਪਰ ਮਕਸਦ ਸਾਡਾ ਇਹ ਹੁੰਦਾ ਯਾਰ ਵੀ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਕਿਸੇ ਦਾ ਕੋਈ ਸਿਰ ਨਾ ਪਾਟੇ, ਕਿਸੇ ਦਾ ਕੋਈ ਗੋਡਿਆਂ ਤੇ ਝਰੀਟ ਨਾ ਵੱਜੇ, ਕੁਛ ਨਾ ਹੋਵੇ, ਕਿਉਂਕਿ ਇੱਥੋਂ ਇੱਧਰੋਂ ਵੀ ਸਲਿੱਪਰੀ ਹੈ, ਪਰਲੇ ਪਾਸਿਓਂ ਵੀ। ਸਾਰਾ ਇਹ ਰਾਹ ਤੁਸੀਂ ਵੇਖ ਲਓ ਕਿੱਡਾ ਬੁਰਾ ਹਾਲ ਹੈ।
ਮੈਂ ਅਵੇਅਰ ਕਰਨਾ ਹੁੰਦਾ, ਮੈਂ ਲੋਕਾਂ ਨੂੰ ਥੋੜਾ ਸੁਚੇਤ ਕਰਨਾ ਹੁੰਦਾ ਵੀ ਯਾਰ ਮੇਰੇ ਵੀਰ, ਜਦੋਂ ਵੀ ਤੁਸੀਂ ਇੱਥੋਂ ਟੱਪਦੇ ਹੋ, ਕਿਉਂਕਿ ਮੈਨੂੰ ਲੱਗਦਾ ਇੱਥੇ ਲਾਈਟਾਂ ਵੀ ਹੈ ਨਹੀਂ ਰਾਤ ਨੂੰ ਸ਼ਾਇਦ ਇਸ ਚੌਂਕ ਦੇ ਵਿੱਚ। ਉਹ ਪਰਲੇ ਪਾਸੇ ਦੋ ਹੈ ਬਾਊ ਜੀ, ਉਹ ਲਾਈਟਾਂ ਜਗਦੀਆਂ ਹੈ, ਪਰ ਇੱਥੇ ਤਾਂ ਕੋਈ ਮੈਨੂੰ ਲੱਗਦਾ ਰਾਤ ਨੂੰ ਕੋਈ ਲਾਈਟ ਵੀ ਹੈ ਨਹੀਂ,
ਇਹ ਜਗਦੀਆਂ ਨੇ ਜੀ, ਇਹ ਚੱਲਦੀਆਂ ਨੇ ਜੀ। ਨਹੀਂ, ਲਾਈਟ ਹੈ ਨਹੀਂ ਜੀ ਕੋਈ।
ਧੁੱਪ ਹਨੇਰਾ।
ਬਿਲਕੁਲ, ਇਹ ਸਾਡੀਆਂ ਲਾਈਟ ਸੱਤ ਲਾਈਟਾਂ ਲਾਈਆਂ ਵੀਆਂ ਨੇ ਬਸ।
ਤੁਹਾਡੀਆਂ ਤਾਂ ਕਿੰਨੀਆਂ ਕੋ ਕੰਮ ਕਰਨਗੀਆਂ ਜਿਹੜੀਆਂ ਡਿਪਾਰਟਮੈਂਟ ਨੂੰ ਚਾਹੀਦਾ ਸਰ ਵੀ ਇੱਥੇ ਕੋਈ ਲਾਈਟਾਂ ਲਵਾ ਦਈਏ, ਕੋਈ ਕੁਛ ਕਰ ਦਈਏ, ਲੋਕਾਂ ਬਾਰੇ ਸੋਚ ਲਈਏ। ਸਿਰਫ ਉਹ ਦੋ ਲਾਈਟਾਂ ਉਹ ਪਰਲੀ ਉਹਦੇ ਤੇ ਹੈ, ਇਹਦੇ ਤੇ ਇੱਥੇ ਜੇ ਥੋੜ੍ਹੀ ਜਿਹੀ ਆ। ਚੌਂਕ ਦੇ ਵਿੱਚ ਕੀ ਹੈ? ਪਰਲੇ ਪਾਸੇ ਹੈ ਹੀ ਨਹੀਂ, ਉਧਰਲੇ ਪਾਸੇ ਦਿਖਾਓ ਕਿੱਥੇ ਹੈ, ਹੈਗੀ ਕੋਈ? ਆ ਜਾਓ, ਉਹ ਪਰੇ ਆ ਤੀਜੇ ਮਹੱਲੇ ਜਾ ਕੇ। ਆ ਟੀ ਪੁਆਇੰਟ ਤੇ ਕੀ ਹੈ? ਕੁਛ ਨਹੀਂ। ਇਸ ਬਾਰੇ ਵੀ ਥੋੜਾ ਜਿਹਾ ਪ੍ਰਸ਼ਾਸਨ ਸੋਚੇ, ਜਿਨ੍ਹਾਂ ਦੀ ਡਿਊਟੀ ਬਣਦੀ ਹੈ ਉਹ ਇਹ ਕੰਮ ਕਰਨ। ਤਾਂ ਮੇਰਾ ਮਕਸਦ ਇਹ ਹੈ ਵੀ ਯਾਰ ਜਿਹੜੇ ਲੋਕ ਇੱਥੋਂ ਟੱਪਦੇ ਨੇ, ਬੇਨਤੀ ਹੈ ਵੀ ਇੱਕ ਤਾਂ ਧਿਆਨ ਨਾਲ ਟੱਪੋ, ਦੇਖ ਕੇ ਟੱਪੋ, ਕਿਉਂਕਿ ਜਿਹੜੀਆਂ ਵੱਡੀਆਂ ਗੱਡੀਆਂ ਇੱਧਰੋਂ ਦੀ ਟੱਪਦੀਆਂ ਦਾ ਇਹ ਇੱਕ ਐਕਸਕਿਊਜ਼ ਦੇ ਦੇਣਗੇ, ਲਓ ਜੀ ਵੱਡੀਆਂ ਗੱਡੀਆਂ ਟੱਪਦੀਆਂ ਉਹਦੇ ਕਾਰਨ ਹੋ ਜਾਂਦਾ। ਜੇ ਹੋ ਜਾਂਦਾ ਤਾਂ ਫਿਰ ਸਾਨੂੰ ਠੀਕ ਵੀ ਕਰਨਾ ਪਏਗਾ, ਸਾਡੀ ਡਿਊਟੀ ਹੈ। ਸੋ ਇਸ ਕਰਕੇ ਮੇਰੀ ਇੰਨੀ ਕੁ ਡਿਊਟੀ ਬਣਦੀ ਸੀ ਵੀ ਮੈਂ ਤੁਹਾਨੂੰ ਥੋੜਾ ਜਿਹਾ ਦੱਸ ਦਿਆਂ ਵੀ ਭਾਜੀ ਆਹ ਹਾਲਾਤ ਨੇ, ਇੱਥੋਂ ਬੜੇ ਧਿਆਨ ਨਾਲ ਆਪਾਂ ਜਾਣਾ, ਪਰ ਆਹ ਹਾਲਾਤ ਨਹੀਂ ਹੋਣੇ ਚਾਹੀਦੇ। ਜਿਵੇਂ ਗੱਡੀਆਂ ਹਲੇ ਉਧਰੋਂ ਗ੍ਰੀਨ ਨਹੀਂ ਹੋਈ, ਪਰ ਇਹ ਭਾਜੀ ਹੁਣੀ ਕਿੱਥੋਂ ਤੱਕ ਲੈ ਆਏ ਨੇ, ਤੁਸੀਂ ਇਹ ਵੇਖੋ। ਇੱਥੇ ਕੋਈ ਟ੍ਰੈਫਿਕ ਵਾਲਾ ਕੋਈ ਹੋਣਾ ਚਾਹੀਦਾ ਜਿਹੜਾ ਬੰਦਾ ਇਸ ਗੱਲ ਉੱਤੇ ਕੰਟਰੋਲ ਕਰਿਆ। ਦੇਖੋ, my God my God my God my God, ਕਿੰਨੀ ਫਾਸਟ ਗਿਆ ਇਹ ਖਾਲੀ, ਜਿਹਨੂੰ ਘੋੜਾ ਕਹਿ ਦਿੰਦੇ ਆ। ਇੱਧਰ ਦਿਖਾਓ, ਹਨਾ? ਇਸ ਕਰਕੇ ਆ ਦੇਖੋ। ਸੋ ਇੱਥੇ ਵੀ ਕੰਟਰੋਲ ਕਰਨ ਦੇ ਲਈ ਕੋਈ ਮੈਨੂੰ ਲੱਗਦਾ ਮੁਲਾਜ਼ਮ ਵੀ ਚਾਹੀਦਾ, ਨਹੀਂ ਤਾਂ ਲੋਕੀ ਇਦਾਂ ਹੀ ਗੱਡੀਆਂ ਇੱਥੋਂ ਤੱਕ ਲੈ ਆਣਗੇ ਤੇ ਪੁੱਛਣ ਗਿੱਛਣ ਵਾਲਾ ਕੋਈ ਹੈ ਨਹੀਂ, ਕਿਉਂਕਿ ਅਸੀਂ ਸਾਨੂੰ ਆਪ ਨੂੰ ਤਾਂ ਸੋਝੀ ਇੰਨੀ ਹੈ ਨਹੀਂ ਨਾ, ਪਤਾ ਨਹੀਂ ਲੱਗਦਾ ਵੀ ਕਿੱਥੇ ਅਸੀਂ ਰੁਕਣਾ ਤੇ ਕਿੱਥੋਂ ਤੱਕ ਜਾਣਾ। ਪਰ ਮਕਸਦ ਇਹੀ ਤੁਹਾਨੂੰ ਅਵੇਅਰ ਕਰਨ ਦਾ, ਤੇ ਜਿਹੜੇ ਲੋਕ ਇਸ ਤਰੀਕੇ ਨਾਲ ਖੜਦੇ ਆ ਉਹਨਾਂ ਨੂੰ ਵੀ ਅਵੇਅਰ ਕਰਨ ਦਾ ਵੀ ਬਾਈ ਜੀ ਥੋੜਾ ਜਿਹਾ ਧਿਆਨ ਨਾਲ ਰੂਲਸ ਨੂੰ ਆਪਾਂ ਫੋਲੋ ਕਰੀਏ। ਤੇ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।